ਪਟਿਆਲਾ ਚ ਇੱਕ ਹੋਰ ਵਿਅਕਤੀ ਫਾਈਨੈਂਸਰ ਦੀ ਠੱਗੀ ਦਾ ਹੋਇਆ ਸ਼ਿਕਾਰ 2 ਲੱਖ ਰੁਪਏ ਦਾ ਕਰਜ਼ਾ ਲਿਆ ਅਤੇ ਇੱਕ ਵੀ ਪੈਸਾ ਨਹੀਂ ਦਿੱਤਾ ਤੋਖਾੜੀ ਦਾ ਸ਼ਿਕਾਰ ਹੋਏ ਸ਼ਿਆਮਲ ਨੇ ਆਪਣੀ ਜੀਵਨ ਲੀਲਾ ਕੀਤੀ ਸਮਾਪਤ ਪੰਜਾਬ ਚ ਦਿਨੋ ਦਿਨ ਧੋਖਾਧੜੀ ਅਤੇ ਫਾਈਨੈਂਸਰ ਦਾ ਸ਼ਿਕਾਰ ਹੋਣ ਵਾਲਿਆਂ ਦੀ ਗਿਣਤੀ ਚ ਵਾਧਾ ਹੁੰਦਾ ਜਾ ਰਿਹਾ ਗੱਲ ਕਰੀਏ ਪਟਿਆਲੇ ਦੇ ਇੱਕ ਹੋਰ ਵਿਅਕਤੀ ਵੱਲੋਂ ਫਾਈਨੈਂਸਰ ਨਾਲ 25 ਲੱਖ ਰੁਪਏ ਦੀ ਠੱਗੀ ਮਾਰਨ ਵਾਲੇ ਸ਼ਾਮ ਲਾਲ ਵਿਅਕਤੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆਨੰਦਨਗਰ ਦੇ ਰਹਿਣ ਵਾਲੇ ਸ਼ਿਆਮ ਲਾਲ ਨੇ ਦੱਸਿਆ ਕਿ ਮੇਰੇ ਪਿਤਾ ਦੇ ਪੇਸ਼ ਕੁਮਾਰ ਅਤੇ ਉਸ ਦੇ ਤਿੰਨ ਸਾਥੀ ਸਨ ਜਿਨ੍ਹਾਂ ਨੇ ਮੇਰੇ ਪਿਤਾ ਦੇ ਨਾਂ ਤੇ 22 ਲੱਖ ਰੁਪਏ ਦਾ ਕਰਜ਼ਾ ਲਿਆ ਤੇ ਕਦੇ ਪੈਸਾ ਨਹੀਂ ਦਿੱਤਾ ਤੇ ਉਹਨਾਂ ਨੇ ਕਿਹਾ ਇਹ ਪੈਸੇ ਅਸੀਂ ਰੱਖਾਂਗੇ ਬਦਲੇ ਵਿੱਚ ਤੁਹਾਨੂੰ 80 ਲੱਖ ਰੁਪਏ ਦਾ ਵਪਾਰ ਕਰਜ਼ਾ ਦੇਵਾਂਗੇ ਜਿਸ ਵਿੱਚੋਂ ਤੁਹਾਨੂੰ ਸਰਕਾਰ ਤੋਂ 25 ਲੱਖ ਰੁਪਏ ਦੀ ਸਬਸਿਡੀ ਮਿਲੇਗੀ ਉਹ ਪੈਸੇ ਦਿੱਤੇ ਜਾਣਗੇ ਤੇ ਸਾਡੇ ਪੀਤਾ ਨਾਲ ਧੋਖਾ ਕੀਤਾ ਗਿਆ ਇਹ ਨਹੀਂ ਨਹੀਂ ਮੇਰੇ ਪਰਾ ਦਾ ਚੈੱਕ ਵੀ ਆਪਣੇ ਨਾਲ ਲੈ ਗਿਆ ਇਥੋਂ ਤੱਕ ਕਿ ਕਿਤੇ ਨਾ ਕਿਤੇ ਚੈੱਕ ਦੀ ਦੁਰਵਰਤ ਹੋਈ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਅਜੇ ਲੋਕਾਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਇਸ ਸਬੰਧੀ ਥਾਣਾ ਇੰਚਾਰਜ ਗੁਰਪ੍ਰੀਤ ਸਿੰਘ ਪਿੰਡਰ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਪੂਰੀ ਖਬਰ ਕੀ ਨਾਮ ਹੈ ਸਰ ਜੈਕ੍ਰਿਸ਼ਨ ਜੈਕ੍ਰਿਸ਼ਨ ਜੀ ਜਿਹੜੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਮੇਰੇ ਪਾਦਰ ਸਾਹਿਬ ਜੀ ਕੀ ਮਾਮਲਾ ਕੀ ਸੀ ਇਤਨਾ ਵੱਡਾ ਸਟੈਪ ਚੱਕਿਆ ਇਹਨਾਂ ਨੇ ਜੀ ਉਹਨਾਂ ਨਾਲ ਨਾ ਕੋਈ ਬੰਦੇ ਪ੍ਰੀਤ ਕੁਮਾਰ ਹੈ ਉਹਦੇ ਨਾਲ ਤਿੰਨ ਸਾਥੀ ਹੋਰ ਨੇਗੇ ਉਹਨਾਂ ਨੇ ਉਹਨਾਂ ਨਾਲ ਫਰਾਡ ਕੀਤਾਗਾ 22 ਲੱਖ ਰੁਪਏ ਲੋਨ ਉਹਨਾਂ ਦੀ ਪ੍ਰਾਪਰਟੀ ਤੇ ਉਹਨਾਂ ਦੇ بیٹے ਦੇ ਨਾਮ ਪ੍ਰਾਪਰਟੀ ਸੀ ਪਰ ਉਹਨਾਂ ਨੂੰ ਇਨਵੋਲਵ ਵਿੱਚ ਕਰਕੇ ਉਹਨਾਂ ਨੇ ਤੇ ਉਹਨਾਂ ਤੋਂ 22 ਲੱਖ ਰੁਪਏ ਦਾ ਲੋਨ ਤੁਹਾਡੇ ਪਾਪਾ ਨੂੰ ਇਨਵੋਲਵ ਕੀਤਾ ਸੀ ਮੇਰੇ ਪਾਪਾ ਨੂੰ ਵੀ ਕਰਿਆ ਸੀ بیٹے ਦਾ ਮੇਰੇ ਭਰਾ ਦੇ ਚੈੱਕ ਵੀ ਲੈ ਲਏ ਉਹਦੀ ਵਾਈਫ ਦੇ ਵੀ ਚੈੱਕ ਲੈ ਲਏ ਤੇ ਉਹਨਾਂ ਨੇ ਚੈੱਕ ਲੈਣ ਤੋਂ ਬਾਅਦ ਉਹਨਾਂ ਨੇ 22 ਲੱਖ ਦਾ ਉਹਨਾਂ ਨੇ ਲੋਨ ਕਰਵਾ ਕੇ ਕਹਿੰਦਾ ਵੀ ਇਹ 22 ਲੱਖ ਅਸੀਂ ਰੱਖਾਂਗੇ ਤੁਹਾਡਾ ਪ੍ਰੋਜੈਕਟ ਲੋਨ ਕਰਵਾਵਾਂਗੇ 85 ਲੱਖ ਰੁਪਏ ਦਾ ਤੇ ਉਹਦੇ ਵਿੱਚੋਂ 25 ਲੱਖ ਰੁਪਏ ਗਵਰਨਮੈਂਟ ਤੁਹਾਨੂੰ ਸਬਸਿਡੀ ਦੇਊਗੀ ਉਹ ਸਬਸਿਡੀ ਦੇ ਵਿੱਚ ਅਸੀਂ ਇਹ 22 ਲੱਖ ਰੁਪਏ ਐਡਜਸਟ ਕਰਾਂਗੇ ਤੇ ਫਿਰ ਨਾ ਤਾਂ ਉਹਨਾਂ ਨੇ ਕਹਿੰਦੇ ਵੀ ਹਾਂ ਉਹਨਾਂ ਨੇ ਇਹ ਕਿਹਾ ਸੀ ਕਹਿੰਦੇ ਵੀ ਜਿੱਦਾਂ ਜਿੰਨੇ ਦੇਰ ਤੁਹਾਡਾ ਪ੍ਰੋਜੈਕਟ ਲੋਨ ਨਹੀਂ ਹੁੰਦਾ ਉਨੀ ਦੇਰ ਅਸੀਂ ਇਹ ਜਿਹੜੀਆਂ ਬਣ ਗਈਆਂ ਕਿਸ਼ਤਾਂ ਨੇ ਉਹ ਅਸੀਂ ਭਰਾਂਗੇ ਵੀ ਤੁਸੀਂ ਕਿਸ਼ਤ ਨਹੀਂ ਭਰੋਗੇ ਤੇ ਜਦੋਂ ਤੁਹਾਡਾ ਜਿਹੜਾ ਉਹ ਜਿਹੜਾ ਆਪਾਂ ਕੀ ਨਾਕ ਦਾ ਪ੍ਰੋਜੈਕਟ ਲੋਨ ਹੋ ਜਾਏਗਾ ਉਹ ਤੁਹਾਡਾ ਪੇਪਰਲੈਸ ਹੋਏਗਾ ਵੀ ਉਹ ਪ੍ਰੋਜੈਕਟ ਲੋਨ ਤੁਹਾਡੇ ਬਿਜ਼ਨਸ ਤੇ ਹੋਏਗਾ ਵੀ ਇਸ ਤੇ ਨਹੀਂ ਹੋਊਗਾ ਮਤਲਬ ਪ੍ਰਾਪਰਟੀ ਤੁਹਾਡੀ ਫਲੱਜ ਨਹੀਂ ਰਹੂਗੀ ਤੇ ਇਹਨਾਂ ਨੂੰ ਇਹੋ ਜਿਹੇ ਝਾਸੇ ਚ ਲਿਆ ਇਹਨਾਂ ਤੋਂ ਚੈੱਕ ਸਾਈਨ ਕਰਾ ਲੇ ਤੇ ਇਹਨਾਂ ਨੂੰ ਇੱਕ ਮਤਲਬ ਕਿਸੇ ਹੋਰ ਦੇ ਚੈੱਕ ਦੇ ਦੇ ਪਤਾ ਹੀ ਨਹੀਂ ਕਿਹਦੇ ਕਿਹਦੇ ਚੈੱਕ ਲਈ ਫਿਰਦੇ ਨੇ ਆਪਾਂ ਤੁਹਾਡੇ ਕੋਲ ਹੈਗੇ ਆ ਉਹ ਸਬੂਤ ਦੇ ਤੋ ਤੇ ਜੋ ਮੇਰੇ ਕੋਲ ਸਬੂਤ ਸਾਰੇ ਪਏ ਨੇ ਤੇ ਉਹਨਾਂ ਦੇ ਲਿਖੇ ਹੋਏ ਆ ਆਪਣਾ ਚੈੱਕ ਆਧਾਰ ਕਾਰਡ ਸਭ ਕੁਝ ਦੇ ਕੇ ਗਏ ਨੇ ਪਰ ਹੈ ਸਭ ਕੁਝ ਹੀ ਗੋਲਮਾਲ ਕੀਤਾ ਹੋਇਆ ਉਹਨਾਂ ਨੇ ਤੇ ਇੱਥੋਂ ਹੁਣ ਸਾਨੂੰ ਇਹ ਡਾਊਟ ਹੈ ਵੀ ਕਿਤੇ ਮੇਰੇ ਬ੍ਰਦਰ ਦੇ ਜਿਹੜੇ ਉਹ ਲੋੜ ਤੋਂ ਵੱਧ ਚੈੱਕ ਲੈ ਗਏ ਮੈਂ ਬੈਂਕ 'ਚ ਪਤਾ ਕੀਤਾ ਉੱਥੇ ਪੰਜ ਹੀ ਚੈੱਕ ਲੱਗੇ ਹੋਏ ਤੇ ਪਰ ਇਸ ਤੋਂ ਲੈ ਗਏ ਨੇ ਉਹ 11 ਚੈੱਕ ਹੁਣ ਉਹ ਬਲੈਂਕ ਚੈੱਕ ਲੈ ਕੇ ਗਿਆ ਬਲੈਂਕ ਚੈੱਕ ਕਿਉਂ 11 ਚੈੱਕ ਚ ਹੁਣ 6 ਚੈੱਕ ਜਿਸ ਤਰ੍ਹਾਂ ਉਹਨਾਂ ਨੇ ਕਿਸੇ ਦੇ ਚੈੱਕ ਇਹਨਾਂ ਨੂੰ ਫੜਾਤੇ ਵੀ ਆਹ ਦੇਖੋ ਜੀ ਅਸੀਂ ਤੁਹਾਨੂੰ ਚੈੱਕ ਦੇ ਚੱਲੇ ਸਾਨੂੰ ਇਹ ਡਰਿਆ ਵੀ ਇਹਦੇ ਚੈੱਕ ਹੁਣ ਅੱਗੇ ਨਾਲ ਕਿਸੇ ਨੂੰ ਦੇ ਦੇਣ ਇਹ ਜੇ ਤੁਸੀਂ ਜਿਸ ਬੰਦੇ ਦਾ ਇਲਜ਼ਾਮ ਲੈਂਦੇ ਹੋ ਉਹ ਬੰਦਾ ਕੰਮ ਕੀ ਕਰਦਾ ਏ ਉਹ ਜੀ ਬੈਂਕਾਂ ਦੇ ਹੀ ਬਸ ਇੱਦਾਂ ਹੀ ਹਾ ਹਾ ਏਜੰਟ ਏਜੰਟ ਹੈ ਏਜੰਟ ਹੈ ਜੀ ਤੇ ਤੁਹਾਡੇ ਪਾਪਾ ਕਿੱਦਾਂ ਜਾਣਦੇ ਸੀ ਇਹਨਾਂ ਨੂੰ ਪਾਪਾ ਦੱਸ ਮੁਹੱਲੇਦਾਰੀ ਚ ਜੀ ਹੌਲੀ ਹੌਲੀ ਆ ਕੇ ਬੈਠਣ ਲੱਗਿਆ ਦੁਕਾਨ ਤੇ ਆਟਾ-ਉਟਾ ਲੈਣਾ ਆ ਅੰਕਲ ਤੁਹਾਨੂੰ ਤੁਸੀਂ ਕੰਮ ਨਹੀਂ ਤੁਹਾਨੂੰ ਹਿਸਾਬ ਹੈਗਾ ਕਹਿੰਦਾ ਤੁਸੀਂ ਪ੍ਰੋਜੈਕਟ ਲੋਨ ਕਰੋ ਪੈਸਾ ਗਵਰਨਮੈਂਟ ਇਹਨਾਂ ਦਿੰਦੀ ਐ ਤੁਸੀਂ ਕਰਨਾ ਹੀ ਨਹੀਂ ਤੁਹਾਨੂੰ ਢੰਗ ਨਹੀਂ ਹੈਗਾ ਕੰਮ ਕਰਨ ਦਾ ਸੋਸਾਈਡ ਨੋਟ ਵੀ ਸੀ ਤੁਹਾਡੇ ਪਾਪਾ ਦਾ ਨੋਟ ਮੇਰੇ ਪਾਪਾ ਤੇ ਗੱਦੇ ਥੰਦੇ ਸੀਗਾ ਜੀ ਉਹਦੇ ਚ ਕੀ ਲਿਖਿਆ ਗਿਆ ਸੀ ਉਹਦੇ ਵਿੱਚ ਲਿਖਿਆ ਸੀਗਾ ਜੀ ਵੀ ਮੈਂ ਮਤਲਬ ਕਿ ਸਾਰਾ ਲਿਖਿਆ ਸੀ ਉਹਨਾਂ ਨੇ ਮੈਂ ਸ਼ਾਮ ਲਾਲ ਪੁੱਤਰ 인ਦਰ ਸਿੰਘ ਇਹ ਬਿਆਨ ਕਰ ਲਿਖ ਕਰਦਾ ਵੀ ਮੇਰੇ ਨਾਲ ਹੋਏ 20 ਲੱਖ 22 ਲੱਖ ਰੁਪਏ ਦਾ ਫਰਾਡ ਮੇਰੇ ਨਾਲ ਹੋ ਗਿਆ ਵੀ ਭੁਪੇਸ਼ ਕੁਮਾਰ ਤੇ ਉਹਦੇ ਤਿੰਨ ਸਾਥੀ ਲੈ ਨਾਲ ਉਹਨਾਂ ਨੇ ਮੇਰੇ ਨਾਲ ਧੋਖਾ ਕਰ ਲਿਆ ਮੈਨੂੰ ਐਦਾਂ ਕਰਕੇ ਮੇਰਾ 22 ਲੱਖ ਰੁਪਏ ਦਾ ਮਤਲਬ ਯਾਨੀ ਤੁਹਾਡੇ ਪਾਪਾ ਕੋਲ ਕੋਈ ਪੈਸਾ ਨਹੀਂ ਆਇਆ ਨਹੀਂ ਨਹੀਂ ਜੀ ਉਹਨਾਂ ਦੀ ਪ੍ਰਾਪਰਟੀ ਵੀ ਮੇਰੀ ਮੇਰੇ ਪਾ ਹੱਥੀ ਬਣਾਈ ਦੀ ਮੇਰੀ ਪ੍ਰਾਪਰਟੀ ਉਹਨਾਂ ਨੇ ਮੈਨੂੰ ਮਤਲਬ ਕਿ ਮੇਰੇ ਬੱਚੇ ਦੀ ਸਾਰੀ ਲਾਈਫ ਹੀ ਖਤਮ ਹੋ ਜੇਗੀ ਵੀ ਜੀ ਉਹਦੇ ਕੋਲ ਕੁਝ ਨਾ ਰਿਹਾ ਤੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਹੈ ਹਾਂਜੀ ਫਿਰ ਇਹਨਾਂ ਨੇ ਮੇਰੇ ਪਾਪਾ ਨੇ ਉਹਨਾਂ ਨੂੰ ਬੇਨਤੀਆਂ ਕੀਤੀਆਂ ਵੀ ਤੁਸੀਂ ਇਦਾਂ ਕਰਕੇ ਭੁਪੇਸ਼ ਮੇਰਾ ਵੀ ਮੈਂ ਤੇ ਲੋਨ ਦਾ ਕੋਈ ਹੱਲ ਕਰੋ ਵੀ ਕਿਸ਼ਤ ਭਰੋ ਮੇਰੀ ਤੇ ਜਾਂ ਮੈਨੂੰ ਪੈਸੇ ਮੇਰੇ ਮੋੜੋ ਤਾਂ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਤੇਤੋ ਜੋਰ ਲੱਗਦਾ ਲਾਲਾ ਮਤਲਬ ਇੰਨੀ ਇਨਸਾਲਟ ਕਰਕੇ ਤੋੜਿਆ ਨਾ ਉਹਨਾਂ ਨੂੰ ਤੁਸੀਂ ਇਹ ਜਿਹੜਾ ਭੁਪਿੰਦਰ ਦਾ ਨਾਮ ਲੈ ਰਹੇ ਰਹਿੰਦਾ ਕਿੱਥੇ ਹੈ ਭੁਪੇਸ਼ ਕੁਮਾਰ ਇਹ ਰਹਿੰਦਾ ਕਿੱਥੇ ਹੈ ਇਹੇ ਜੀ ਇੱਕ ਤਾਂ ਇਹ ਹਰਜ ਹੈ ਨਾ 100 ਤੁਰਪਕਾ ਨੰਬਰ 143 ਨੰਬਰ ਮਕਾਨ ਹੈ ਇਹ ਤੁਹਾਡੇ ਬਾਬਾ ਨੇ ਕਦੀ ਪੁਲਿਸ ਨੂੰ ਕੰਪਲੇਨ ਨਹੀਂ ਕੀਤੀ ਜੇ ਜਿੰਦੇ ਹੋਏਗੀ ਇਸ ਤਰ੍ਹਾਂ ਦੀ ਚੀਜ਼ਾਂ ਦਾ ਤੰਗ ਪ੍ਰੇਸ਼ਾਨ ਕਰ ਰਹਾ ਕੰਪਲੇਂਟ ਦਾ ਇਹਨਾਂ ਨੇ ਸੋ ਉਹਨਾਂ ਨੇ ਰਾਹ ਹੀ ਨਹੀਂ ਛੱਡਿਆ ਜੀ ਚੈੱਕ ਲੱਗੇ ਹੋਏ ਨੇ ਜੀ ਤੁਹਾਡੇ ਕੋ ਸਾਡੇ ਕੋਲ ਤੇ ਤੁਹਾਡੇ ਬ੍ਰਦਰ ਬੇਟੇ ਦੇ ਚੈੱਕ ਸਾਡੇ ਕੋਲ 6-7 ਐਕਸਟਰਾ ਪਏ ਨੇ ਅਸੀਂ ਉਹ ਲਾ ਦਾਂਗੇ ਫਿਰ ਤੁਸੀਂ ਕਹੋਗੇ ਵੀ ਇਹ ਮਤਲਬ ਕਿ ਇਹਨਾਂ ਨੂੰ ਛੱਡਿਆ ਹੀ ਨਹੀਂ ਕਿਸੇ ਜੋਗਾ ਮੈਂ ਯਾਨੀ ਲੰਦਾ ਤੰਗ ਪ੍ਰੇਸ਼ਾਨ ਹੋ ਕੇ ਤੁਹਾਡੇ ਪਾਪਾ ਨੇ ਇਤਨਾ ਵੱਡਾ ਸਟੈਪ ਚੱਕਿਆ ਬੋਲ ਬੋਲੇ ਨੇ ਇਹਨਾਂ ਨੇ ਬਹੁਤ ਜ਼ਿਆਦਾ ਉਹ ਇੱਜ਼ਤਦਾਰ ਬੰਦੇ ਸੀ ਸੋਸ਼ਲ ਵਰਕਰ ਸੀਗੇ ਗਊਸ਼ਾਲਾ ਦੀ ਸੇਵਾ ਕਰਦੇ ਸੀਗੇ ਲੋਕਾਂ ਦੀ ਧਰਮ ਫ੍ਰੀ ਮਤਲਬ ਸੇਵਾ ਕਰਦੇ ਸੀਗੇ ਧਰਮ ਕੱਢਦੇ ਸੀ ਤੇ ਉਹਨਾਂ ਨੇ ਇੰਨਾ ਬਰਦਾਸ਼ਤ ਨਹੀਂ ਕਰ ਪਾਏ ਵੀ ਮੇਰੀ ਇੰਨੀ ਇਨਸਲਟ ਕਰਤੀ ਇਹਨਾਂ ਨੇ ਗੰਦੇ ਬੰਦੇ ਤੇ ਹੁਣ ਕਿਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਦੀ ਮੰਗ ਤਾਂ ਜੀ ਉਹਨਾਂ ਨੂੰ ਫੜਿਆ ਜਾਵੇ 3 ਨਾਲ ਉਹਦੇ ਹੋਰ ਨੇ ਇੱਕ ਪਵਨ ਕੁਮਾਰ ਹੈਗਾ ਪਵਨ ਕੁਮਾਰ ਕੋਈ ਸੱਚ ਦੇਵਾ ਤੇ ਇੱਕ ਮਤਲਬ ਮੈਨੂੰ ਨਹੀਂ ਪਤਾ ਕਿ ਕਿਤੇ ਕਿਤੇ ਹੋਰ ਨਾਮ ਨੇ ਕੋ ਭੇਸ਼ ਕੁਮਾਰ ਸਾਨੂੰ ਬਿੰਦਾ ਪ੍ਰਸ਼ਾਦ ਨੇ ਨੇ ਜਿਨੇ ਨੇ ਜਿਨੇ ਨੇ ਇਹ ਇਹਨਾਂ ਨੂੰ ਉਲਝਾਇਆ ਲਿਆ ਕੇ ਬੰਦੇ ਵੀ ਇਹਨਾਂ ਨੂੰ ਫੜਿਆ ਜਾਵੇ ਫੜ ਕੇ ਮੇਰੇ ਪਿਓ ਦਾ ਮਤਲਬ ਕਿ ਵੀ ਕੁਰਬਾਨੀ ਕਿਸ ਤਰ੍ਹਾਂ ਦਾ ਹੋ ਆਪਦਾ ਸਰੀਰ ਹੀ ਛੱਡ ਗਿਆ ਜੀ ਇਹ ਇਹਨਾਂ ਦੇ ਕੰਮ ਚ ਠੀਕ ਸਰ ਨੰਦਰ ਨਗਰੀ ਕੀ ਵਿਅਕਤੀ ਵੱਲੋਂ ਸੋਸਾਇਟੀ ਕੀਤਾ ਗਿਆ ਮਾਮਲਾ ਕੀ ਹੈ ਇਹ ਸਾਡੇ ਕੋਲੇ 5 ਤਰੀਕ ਨੂੰ ਅ ਕ੍ਰਿਸ਼ਨ ਨਾਮ ਦੇ ਵਿਅਕਤੀ ਆਏ ਸੀ ਜਿਨ੍ਹਾਂ ਦੱਸਿਆ ਕਿ ਉਹਨਾਂ ਦੇ ਫਾਦਰ ਸ਼ਾਮ ਲਾਲ ਜੀ ਜਿਹੜੇ ਇੱਕ ਰਾਤ ਜਦੋਂ ਸੀਰੀਅਸ ਹੋ ਗਏ ਤਾਂ ਉਹਨਾਂ ਨੇ ਕੋਈ ਗਰੀਲੀ ਚੀਜ਼ ਲੈ ਲਈ ਤੇ ਉਹਨੂੰ ਹਸਪਤਾਲ ਲੈ ਗਏ ਪਰ ਉਹਨਾਂ ਦੀ ਰਸਤੇ ਜਾਂਦੇ ਡੈਥ ਹੋ ਗਈ ਤੇ ਉਹਦੇ ਚ ਜਦੋਂ ਅੱਗੇ ਫਰਦਰ ਉਹਨਾਂ ਨੇ ਸ਼ਾਮ ਲਾਲ ਜੀ ਦੀ ਪਾਕਟ ਜਿਹੜਾ ਦੇਖੀ ਜੇਬ ਦੇਖੀ ਉਹਦੇ ਚ ਉਹਨਾਂ ਨੂੰ ਸੁਸਾਈਡ ਨੋਟ ਮਿਲਿਆ ਜਿਹਦੇ ਚ ਉਹਨਾਂ ਨੇ ਕੋਈ ਲੋਨ ਕਰਾਉਣ ਬਾਰੇ 22 ਲੱਖ ਰੁਪਏ ਲੋਨ ਜਿਹੜਾ ਕਰਾਇਆ ਗਿਆ ਸੀ ਪਰ ਉਹਨਾਂ ਨੂੰ ਪੈਸੇ ਨਹੀਂ ਮਿਲੇ ਤੇ ਉਹ ਜਿਨ੍ਹਾਂ ਬੰਦਿਆਂ ਨੇ ਲੋਨ ਦੇ ਪੈਸੇ ਹੜੱਪ ਕੀਤੇ ਸੀ ਉਹ ਜਿਹੜੇ ਬੰਦੇ ਆ ਉਹਨਾਂ ਦਾ ਨਾਮ ਉਹਨਾਂ ਲਿਖਿਆ ਹੋਇਆ ਸੀ ਜਿਨ੍ਹਾਂ ਤੋਂ ਪਰੇਸ਼ਾਨ ਹੋ ਕੇ ਉਹਨਾਂ ਨੇ ਆਪ ਵੀ ਜਿਹੜੀ ਆ ਜੀਵਨ ਲੀਲਾ ਖਤਮ ਕੀਤੀ ਤੇ ਉਹਦੇ ਸਬੰਧੀ ਅਸੀਂ ਐਫ ਆਈ ਆਰ ਰਜਿਸਟਰ ਕਰਦੀ ਹੈ ਤੇ ਉਹਨਾਂ ਦੀ ਅਸੀਂ ਭਾਲ ਕਰਦੇ ਆ ਤੇ ਉਸ ਮਨ ਨੂੰ ਕਰਾ ਕੇ ਬੋਡੀ ਜਿਹੜੀ ਅਸੀਂ ਬਾਸਾਂ ਦੇ ਵੱਲੇ ਕਰਦੇ ਸੇ ਕੋਈ ਜਾਣਕਾਰੀ ਚਾਹੀਏ ਕਿ ਬੈਂਕ ਵੱਲੋਂ ਸੀ ਜਾਂ ਪ੍ਰਾਈਵੇਟ ਕੋਈ ਚੈੱਕ ਕਰਦੇ ਸੀ ਫਾਈਨੈਂਸ ਤੇ ਭਪੇਸ਼ ਕੁਮਾਰ ਤੇ ਦੇਸ਼ ਰਾਜ ਹਰਦੀਪ ਨਾਂ ਦੇ ਜਿਹੜੇ ਵਿਅਕਤੀ ਸੀਗੇ ਉਹਨਾਂ ਦੇ ਨਾਲ ਕਾਫੀ ਇਹਨਾਂ ਦਾ ਬੱਠਣ ਉੱਠਣ ਸੀਗਾ ਉਹਨਾਂ ਨੇ ਹੀ ਕਿਹਾ ਵੀ ਆਪਾਂ ਲੋਨ ਕਰਾ ਕੇ ਇਹ ਕੰਮ ਕਰਾਂਗੇ ਲੋਨ ਉਹਨਾਂ ਦੇ ਨਾਮ ਤੇ ਕਰਾਤਾ ਜਿਹੜੇ ਸਾਡੇ ਕੋਲ ਮਿੱਤਰਕ ਜਿਹੜੇ ਸ਼ਾਮਲਾ ਸੀ ਪਰ ਲੋਨ ਦੇ ਪੈਸੇ ਸਾਰੇ ਆਪ ਤਾਂ ਆ ਗਏ ਹੁਣ ਜਦੋਂ ਬੈਂਕ ਤੋਂ ਨੋਟਿਸ ਆਉਂਦਾ ਸੀਗਾ ਤਾਂ ਉਹ ਸੀਦੀ ਪਰੇਸ਼ਾਨੀ ਕਰਾਣਾ ਜਿਹੜਾ ਸੁਸਾਇਟੀ ਕੁਝ ਚੈੱਕ ਚੁੱਕ ਵੀ ਦਿੱਤੇ ਸੀ ਸਰ ਉਹਨਾਂ ਦੇ ਵੱਲੋਂ ਹਾਂਜੀ ਚੈੱਕ ਵੀ ਦਿੱਤੇ ਗਏ ਸੀ ਐਗਰੀਮੈਂਟ ਵੀ ਬਣਾਇਆ ਹੋਇਆ ਸੀਗਾ ਉਹਨਾਂ ਵੱਲੋਂ ਤੇ ਉਹ ਅੱਗੇ ਫਰਦਰ ਅਸੀਂ ਤਤਰੀਸ਼ ਕਰ ਰਹੇ ਹਾਂ ਤੇ ਉਹ ਜਦੋਂ ਬਾਕੀ ਜਦੋਂ ਰੈਸਟ ਹੋਣਗੇ ਫਿਰ ਸਾਰੀ ਗੱਲ ਕਲੀਅਰ ਹੁੰਦੀ ਹੁਣ ਪੋਸਟਮਾਰਟਮ ਹੋ ਗਿਆ ਸੀ ਇਹਨਾਂ ਦਾ ਹਾਂਜੀ ਪੋਸਟਮਾਰਟਮ ਕਰਾ ਕੇ ਬਾਡੀ ਵਾਸਾਂ ਕੋਈ ਗ੍ਰਿਫਤਾਰੀ ਨਹੀਂ ਹੋਈ ਇਸ ਮਾਮਲੇ ਤੇ ਸਰ ਜੀ ਨਹੀਂ ਹਜੇ ਫਿਲਹਾਲ ਸਾਰੇ ਭੱਜੇ ਹੋਏ ਨੇ ਤੇ ਸਾਡੀ ਪੁਲਿਸ ਪਾਰਟੀ ਗਈ ਹੋਈ ਹੈ ਰੇਡ ਕਰਨ ਤੇ ਜਿਵੇਂ ਵੀ ਗ੍ਰਿਫਤਾਰੀ ਹੋ ਗਈ ਉਸ ਦਾ ਅਪਡੇਟ ਦੇਣਾ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ